25 ਸਾਲਾਂ ਬਾਅਦ ਸਾਡੇ ਪਿੰਡ ਕੱਸੀ ਚ ਪਾਣੀ ਆਇਆ ਕੋਈ ਕਹਿੰਦਾ ਜੀ 30 ਸਾਲਾਂ ਬਾਅਦ ਪਾਣੀ ਦੇਖਿਆ ਇਹਨਾਂ ਦਾ ਧਿਆਨ ਪਹਿਲਾਂ ਹੈ ਹੀ ਨਹੀਂ ਸੀ ਕਿਤੇ ਇਹਨਾਂ ਦਾ ਧਿਆਨ ਸਿਰਫ ਲੁੱਟਣ ਤੇ ਸੀ ਇਹ ਸਾਰੇ ਇਹ ਸਾਰੇ ਪੁੱਤ ਭਤੀਜੇ ਸਾਲੇ ਜੀਜੇ ਇਸੇ ਕੰਮ ਤੇ ਲੱਗੇ ਹੋਏ ਸੀ ਸੋ ਇਹਨਾਂ ਨੂੰ ਹੁਣ ਪਤਾ ਲੱਗੂਗਾ ਇਹਨਾਂ ਨੂੰ ਹੁਣ ਪਤਾ ਲੱਗੂਗਾ ਸੁਖਬੀਰ ਬਾਦਲ ਕਹਿੰਦਾ ਸੁਖਬੀਰ ਬਾਦਲ ਕਹਿੰਦਾ ਕਹਿੰਦਾ ਖੇਤਰੀ ਪਾਰਟੀ ਆ ਹੁਣੇ ਹੁਣੇ ਉਹਨਾਂ ਨੇ ਮਿੰਤਾ ਕਰਕੇ ਹਟੇ ਨੇ ਭਾਜਪਾ ਲੈ ਲਈਆਂ ਵੀ ਸਾਡੇ ਨਾਲ ਹਿਜਤਾ ਕਰ ਲੋ ਕਹਿੰਦੇ ਅਸੀਂ ਨਹੀਂ ਕਰਦੇ ਤੁਸੀਂ ਸਾਨੂੰ ਵੀ ਡੋਬੋਗੇ ਤੁਹਾਡਾ ਜਿਹੜਾ ਹਾਲ ਹੈ ਤੁਸੀਂ ਨਾਲ ਸਾਨੂੰ ਡੋਬੋਗੇ ਸੋ ਵੀਰੋ ਇਹ ਨਾ ਜਿਹੜੀ ਭਾਜਪਾ ਤੇ ਅਕਾਲੀ ਦਲ ਦਾ ਗੱਠ ਜੋੜ ਹੈ ਇਹ ਕਛੂ ਤੇ ਕਛੂ ਤੇ ਚੂਹੇ ਦੀ ਦੋਸਤੀ ਵਾਲਾ ਹੈ ਕਛੂ ਤੇ ਚੂਹੇ ਦੀ ਦੋਸਤੀ ਹੋ ਗਈ ਕਛੂ ਕੁੰਮੇ ਤੇ ਚੂਹੇ ਦੀ ਕਹਿੰਦੇ ਯਾਰ ਆਪਾਂ ਨਾਲ ਹੀ ਰਿਆ ਕਰਾਂ ਇਕੱਠੇ ਦੋਨਾਂ ਨੇ ਇੱਕ ਦੂਜੇ ਨਾਲ ਪੂਛਾਂ ਬੰਨ ਲੀਆਂ ਇਹਨੇ ਕੱਠੇ ਰਿਆ ਕਰਾਂਗੇ ਥੋੜੀ ਜੀ ਗਰਮੀ ਹੋਈ ਕਛੂ ਨੂੰ ਗਰਮੀ ਲੱਗੀ ਉਹਨੇ ਇਹ ਤਾਂ ਦੇਖਿਆ ਨਹੀਂ ਮੇਰੇ ਪਿੱਛੇ ਚੂਹਾ ਬੰਨਿਆ ਹੋਇਆ ਟੋਬੇ ਦੇ ਵਿੱਚ ਪੜ ਗਿਆ ਥੱਲੇ ਉਹ ਡੁੱਬ ਕੇ ਚੂਹਾ ਮਰ ਗਿਆ ਜੀ ਚੂਹਾ ਮਰ ਗਿਆ ਘੰਟੇ ਬਾਅਦ ਜਦੋਂ ਕਛੂ ਬਾਹਰ ਆਇਆ ਕਿ ਬਾਹਰ ਆ ਗਏ ਹੁਣ ਚਲੋ ਗਰਮੀ ਘਟ ਗਈ ਤਾਂ ਤਾਹਾਂ ਇੱਕ ਬਾਜ ਫਿਰਦਾ ਸੀ ਉਹਨੇ ਦੇਖਿਆ ਵੀ ਚੂਹਾ ਮਰਿਆ ਪਿਆ ਉਹਨੇ ਮਾਰੀ ਚਪਟ ਆਪਣੇ ਪੰਜਿਆਂ ਨਾਲ ਚੂਹਾ ਚੱਕ ਲਿਆ ਨਾਲ ਕਛੂ ਚੱਕਿਆ ਗਿਆ ਕਿਉਂਕਿ ਬੰਨਿਆ ਹੋਇਆ ਸੀ ਨਾਲ ਓ oh, 200 ਮੀਟਰ ਤੋਂ ਕੱਛੂ ਡਿੱਗ ਗਿਆ ਦੇਖ ਕੱਛੂ ਮਰ ਗਿਆ ਸੋ ਵੀਰੋ ਇਹ ਇੱਕ ਦੂਜੇ ਨੂੰ ਡੋਬਣ ਆਲੇ ਨੇ ਇਹ ਫੈਸਲਾ ਕਰ ਲੈਣ ਕੱਛੂ ਕੌਣ ਹੈ ਤੇ ਚੂਹਾ ਕੌਣ ਹੈ ਐਨਾ ਪਤਾ ਮਰਨਾ ਦੋਨਾਂ ਨਹੀਂ ਹੈ ਬਸ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ